ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਅਸੀਂ ਆਰਗੇਨਾਈਜ਼ ਕ੍ਰਾਈਮ ਦੇ ਡਰਗ ਟ੍ਰਾਫਿਕਿੰਗ ਦੇ ਟ੍ਰਾਫਿਕਿੰਗ ਦੇ ਖਿਲਾਫ ਜਿਹੜਾ ਹੈ ਸਖਤ ਕਦਮ ਉਠਾਉਣੇ ਉਸੇ ਦੀ ਲੜੀ ਦੇ ਵਿੱਚ ਸਾਡੀ ਸੀਆਈਏ 2 ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ हासिल हुई ਜਦੋਂ ਉਹਨਾਂ ਨੇ ਡੁਗਰੀ ਥਾਣੇ ਦੇ ਏਰੀਆ ਦੇ ਵਿੱਚ ਗੁਰਮੀਤ ਸਿੰਘ ਤੇ ਇੱਕ ਸਿਮਰਨਜੀਤ ਸਿੰਘ ਇਹਨਾਂ ਨੂੰ ਗ੍ਰਫਤਾਰ ਕੀਤਾ ਤੇ ਨਾਟੋ ਟੋਟਲ 230 ਗ੍ਰਾਮ ਹਿਰੋਇਨ ਬਰਾਮਦ ਕੀਤੀ ਜਦੇ ਚੋਂ ਇੱਕ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ ਉਸਤੇ ਪਹਿਨੇ 23 ਪਰਚੇ ਦਰਜ ਟੋਟਲ 23 ਐਫ ਆਈ ਆਰ ਉਸਤੇ ਦਰਜ ਹੈ ਤੇ ਸਾਡੀ ਟੀਮ ਨੇ ਇਹਨੂੰ ਕਾਬੂ ਕੀਤਾ ਇਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਂਟੀ ਨਾਰਕੋਟਿਕਸ ਦੀ ਟੀਮ ਹੈ ਉਹਨੇ ਵੀ ਟੋਟਲ 1 ਕਿਲੋ 900 ਗ੍ਰਾਮ ਅਫੀਮ ਤੇ ਜਿਹੜੀ ਹੈ 7000 ਡਰਗਮਰੀ 7000 ਰੁਪਏ ਦੀ ਡਰਗਮਰੀ ਬਰਾਮਦ ਕੀਤੀ ਹੈ ਜਿਹੜਾ ਦੋਸ਼ੀ ਹੈ ਉਹ ਹੈ ਦਵਿੰਦਰ ਸਿੰਘ ਤੇ ਮਹਿਰਵਾਨ ਟਾਣੇ ਦੇ ਵਿੱਚ ਅਸੀਂ ਇਸ ਸੰਬੰਧੀ ਅਪਰਚਾ ਰਜਿਸਟਰ ਕੀਤਾ ਹੈ ਥੈਂਕ ਯੂ ਪਰ ਚੈੱਕ ਕਿ ਟੋਨੇ ਗਏ ਉਹ ਇਹਨਾਂ ਦੀ ਜਿਹੜੀ ਹੈ ਅਸੀਂ ਮੈਂ ਕਿਹਾ ਕਿ ਅੱਜ ਤੱਕ ਪ੍ਰੋਸੀਡਿੰਗ ਰਪਾਈ ਹੋਈ ਸੀ ਇਸ 스테ਜ ਜਿਹੜਾ ਜੀ ਪ੍ਰਾਪਰਟੀ ਦਾ ਹੈ ਉਸਤੇ ਸਾਡੀ ਟੀਮ ਕੰਮ ਕਰ ਰਹੀ ਹੈ ਜੇ ਜਿਸ ਵੀ ਤਰੀਕੇ ਦੀ ਇਹ ਚੋਕੀ ਮੈਂ ਤੁਹਾਨੂੰ ਦੱਸਾਂ ਜਿਹੜੇ 23 ਪਰਚੇ ਨੇ ਚੋਕਈ ਪਰਚੇ ਤੋਂ ਇਹਨਾਂ ਜੇਲ੍ਹ ਦੇ ਵਿੱਚ ਰਹਿ ਕੇ ਪ੍ਰੈਜ਼ਨਟ ਦੇ ਪਰਚੇ ਦੇਤੇ ਦੱਲਦੇ ਬਾਕੀ ਇਸ ਜਿਹੜੀ ਇਲੈਗਲ ਇਲੈਸ ਪ੍ਰੋਸੀਡਸ ਆਫ ਕਰਾਇਮ ਹੈ ਇਸੇ ਵਿੱਚ ਜੇਕਰ ਕੋਈ ਵੀ ਪ੍ਰਾਪਰਟੀ ਆਪਣੀ ਬਣਾਈ ਹੈ ਸਾਡੀ ਟੀਮ ਉਸ ਨੂੰ ਆਇਡੈਂਟੀਫਾਈ ਕਰ ਰਹੀ ਹੈ ਉਸ ਨੂੰ ਅਸੀਂ ਫ੍ਰੀਜ਼ ਵੀ ਕਰਾਂਗੇ ਤੇ ਕੰਪੀਟੈਂਟ ਅਥਾਰਟੀ ਤੋਂ ਅਥਾਹ ਜੀ ਤੋਂ ਉਹਦਾ ਆਰਡਰ ਵੀ ਪਾਸ ਕਰਾਵਾਂਗੇ ਆ ਆ ਇਸ ਤੋਂ ਇਲਾਵਾ ਇਹ ਜਿਹੜੀ ਬੇਸਿਕਲੀ ਜਿਹੜਾ ਗੁਰਮੀਤ ਤੇ ਸਿਮਰਨਜੀਤ ਨੇ ਕਿਹਾ ਜਿਹੜਾ ਗੁਰਮੀਤ ਹੈ ਇਹ ਬੇਸਿਕਲੀ ਜਿਹੜੀ ਜੋ ਡਰੱਗਸ ਸੀਗੇ ਹੈਰੋਇਨ ਸੀ ਇਹ ਦਿੱਲੀੋਂ ਲੈ ਕੇ ਆਂਦਾ ਸੀ ਦਿੱਲੀੋਂ ਟ੍ਰੇਨ ਦੇ ਵਿੱਚ ਲੈ ਕੇ ਆਂਦਾ ਸੀ ਤੇ ਅੱਗੇ ਸਿਮਰਨ ਨੂੰ ਸਪਲਾਈ ਕਰਦਾ ਸੀ ਉਹ ਗਾਂਹ ਹੋਰ ਅੱਗੇ ਡਰੱਗ ਪੈਟਲਰ ਨੂੰ ਸਪਲਾਈ ਕਰਦਾ ਸੀ ਸਰ ਦਿੱਲੀੋਂ ਪਤਾ ਚੱਲਿਆ ਵੀ ਕਿਹਨਾ ਕਰੂ ਲੈ ਕੇ ਆਂਦੇ ਸੀ ਇਹ ਸਾਡੀ ਜੀ ਤਫਤੀਸ਼ ਦਾ ਵਿਸ਼ਾ ਇਹ ਨੂੰ ਅਸੀਂ ਅਸੀਂ ਕਰਦੇ ਪਏ ਸਰ ਇਹ ਜਿਹੜਾ ਸਿਮਰਨ ਹੈ ਜੀ ਇਹ ਤਾਂ ਆਪਣਾ ਡੁਗਰੀ ਦਾ ਹੀ ਰਹਿਣ ਵਾਲਾ ਹੈ ਤੇ ਜਿਹੜਾ ਦੂਜਾ ਸੌਰੀ ਗੁਰਮੀਤ ਡੁਗਰੀ ਦਾ ਰਹਿਣ ਵਾਲਾ ਹੈ ਤੇ ਸਿਮਰਨ ਹੈ ਉਹ ਭਾਈ ਹਿੰਮਤ ਸਿੰਘ ਨਗਰ ਇਹ ਵੀ ਲੁਧਿਆਣਾ ਦੇ ਦੋਨੇ ਹੀ ਮਜਾਨੇ ਨੇ ਰਹਿਣ ਵਾਲੇ ਸਰ ਜਿਹੜਾ ਫੀਮ ਵਾਲਾ ਇਹ ਉਹਨਾਂ ਤੋਂ ਇੱਕ ਆਪਾਸ ਇੱਕ ਦੂਜੇ ਨੂੰ ਜਾਣਦੇ ਨਹੀਂ ਦੋ ਦੋ ਇੱਕ ਸਾਥ ਹੈ ਤਿਜਾ ਹਟ ਹੈ ਪਰਚੇ ਵੀ ਹਟੜ ਹੈ ਜਿਹੜੇ ਗੁਰਮੀਤ ਤੇ ਸਿਮਰਨ ਇਹ ਤੋਂ ਇੱਕ ਦੂਜੇ ਨੂੰ ਜਾਣਦੇ ਸੀ ਬਿਕੋਜ਼ ਗੁਰਮੀਤ ਹੀ ਕਾ ਸਿਮਰਨ ਨੂੰ ਸਪਲਾਈ ਕਰਦਾ ਸੀ ਜਿਹੜਾ ਮਹਿਰਬਾਨ ਠਾਣੇ ਪਰਚਾ ਦਰਜ ਹੋਆ ਦਵਿੰਦਰ ਸਿੰਘ ਉਹ ਜਿਹੜਾ ਪਰਚਾ ਦਰਜ ਹੈ ਉਹ ਬੰਦਾ ਰਹਿਣ ਵਾਲਾ ਆਪਣਾ ਮਹਿਰਬਾਨ ਠਾਣੇ ਦਾ ਪਰਚਾ ਹੈ ਬੋਲਟਾ ਨੇ ਦਰਜ ਹੋਆ ਉਹ ਅੱਡ ਹੈ ਉਹਦੇ ਚੋਂ ਅਸੀਂ ਇੱਕ ਸਾਨੂੰ 1 ਕਿਲੋ 900 ਗ੍ਰਾਮ ਅਫੀਮ ਬਰਾਮਦ ਹੋਇਆ